ਜੇ ਸਮੁੰਦਰ ਦੀ ਗਹਿਰਾਈ ਨਾਪਣੀ ਹੋਵੇ ਨਾ, ਫਿਰ ਸਮੁੰਦਰ 'ਚ ਉਤਰਨਾ ਹੀ ਪੈਂਦਾ ਤੇ ਮੈਂ ਉਤਰਾਂਗੀ।
ਹੈਲੋ।
ਹੈਲੋ।
ਹਾਂ ਰਿਧੀ ਬੇਟੇ, ਕੀ ਹਾਲ ਈ?
ਹਾਂਜੀ, ਵਧੀਆ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਮੇਰਾ ਬੱਚਾ?
ਹਾਂਜੀ, ਠੀਕ ਆ ਜੀ।
ਮੇਰੀ ਗੱਲ ਸੁਣ, ਮੈਂ ਹੁਣੇ ਅਨਿਲ ਨੂੰ ਫੋਨ ਕੀਤਾ ਸੀ ਤੇ ਅਨਿਲ ਕਹਿੰਦਾ ਰਿਧੀ ਚਲੀ ਗਈ ਸਹੁਰੇ ਆਪਣੇ ਹੈ।
ਹਾਂਜੀ ਭੂਆ ਜੀ, ਮੈਂ ਆ ਗਈ ਸੀ।
ਕਿਉਂ ਮੰਜੂ ਕਿਹੜੀ ਗੱਲੋਂ ਤੈਨੂੰ ਛੱਡ ਆਈ ਅਜੇ? ਤੂੰ ਰਹਿਣਾ ਸੀ ਅਜੇ।
ਭੂਆ ਜੀ, ਮੈਂ ਆਪਣੇ ਘਰ ਜਾਣਾ ਸੀ। ਕਿੰਨੀ ਕੁ ਦੇਰ ਧੀਆਂ ਏਦਾਂ ਬਹਿ ਸਕਦੀਆਂ ਨੇ, ਦੱਸੋ?
ਪਰ ਜਦੋਂ ਤੱਕ ਧੀਆਂ ਪਰ ਪਰ ਜਦੋਂ ਤੱਕ ਤੂੰ ਸੱਚ ਨਹੀਂ ਨਾ ਦੱਸਦੀ, ਮੈਂ ਤੈਨੂੰ ਨਹੀਂ ਸੀ ਉਦੋਂ ਤੱਕ ਭੇਜਣਾ।
ਮਾਂ ਪਿਓ ਦੇ ਘਰ ਕਿੰਨੀ ਕੁ ਦੇਰ ਬਹਿ ਸਕਦੀਆਂ?
ਤੂੰ ਰਿਧੀ, ਤੂੰ ਮੇਰੇ ਕੋਲੋਂ ਨਾ ਸੱਚ ਲੁਕਾਉਂਦੀ ਪਈ ਏ।
ਕਿਹੜਾ ਸੱਚ ਭੂਆ ਜੀ?
ਮੈਨੂੰ ਨਹੀਂ ਪਤਾ ਤੂੰ ਕਿਉਂ ਨਹੀਂ ਦੱਸਦੀ ਪਈ ਜਾਂ ਕਿਉਂ ਨਹੀਂ ਤੂੰ ਦੱਸਣਾ ਚਾਹੁੰਦੀ, ਪਰ ਮੈਨੂੰ ਇੰਨਾ ਪਤਾ ਹੈ ਵਿੱਚ ਗੱਲ ਬੜੀ ਵੱਡੀ ਏ ਜਿਹੜੀ ਤੂੰ ਪੁੱਤ ਲੁਕਾਉਂਦੀ ਪਈ ਏ।
ਭੂਆ ਜੀ, ਕੋਈ ਗੱਲ ਹੈ ਹੀ ਨਹੀਂ ਤੇ ਮੈਂ ਗੱਲ ਕਿਹੜੀ ਲੁਕੋਵਾਂਗੀ ਤੁਹਾਡੇ ਕੋਲੋਂ? ਐਵੇਂ ਤੁਸੀਂ ਕਹੀ ਜਾਂਦੇ ਪਏ ਹੋ ਕੋਈ ਗੱਲ ਹੈ, ਸੱਚ ਦੱਸ, ਸੱਚ ਦੱਸ। ਕੋਈ ਗੱਲ ਨਹੀਂ ਹੈਗੀ। ਕੀ ਬੁਲਵਾਉਣਾ ਚਾਹੁੰਦੇ ਹੋ ਤੁਸੀਂ ਮੇਰੇ ਮੂੰਹ ਤੋਂ?
ਸੱਚ, ਜੋ ਸੱਚ ਹੈ।
ਜਦੋਂ ਉਹ ਕੋਈ ਗੱਲ ਹੀ ਨਹੀਂ ਹੈਗੀ, ਕੋਈ ਕਿਹੜਾ ਸੱਚ?
ਰਿਧੀ, ਮੈਂ ਨਾ ਤੇਰੀ ਹਰ ਆਦਤ ਜਾਣਦੀ ਹਾਂ, ਤੇਰਾ ਸੁਭਾਅ ਜਾਣਦੀ ਹਾਂ, ਸਭ ਕੁਝ ਜਾਣਦੀ ਹਾਂ।
ਕੁਛ ਵੀ ਨਹੀਂ ਹੈ।
ਤੂੰ ਸਾਰਿਆਂ ਅੱਗੇ ਝੂਠ ਬੋਲ ਸਕਨੀ ਹੈ, ਲੇਕਿਨ ਆਪਣੀ ਭੂਆ ਅੱਗੇ ਝੂਠ ਨਹੀਂ ਬੋਲ ਸਕਦੀ। ਤੂੰ ਝੂਠ ਛੁਪਾਉਣ ਦੀ ਕੋਸ਼ਿਸ਼ ਕਰਦੀ ਵੀ ਨਾ, ਕੋਈ ਗੱਲ ਨਹੀਂ ਪੁੱਤ, ਛੁਪਾ ਲੈ। ਮੈਂ ਕੋਈ ਨਹੀਂ, ਮੈਂ ਆਣਾ ਤੇਰੇ ਘਰ, ਫਿਰ ਇੱਕ ਵਾਰੀ ਚੱਕਰ ਲਾਣਾ ਮੈਂ।
ਭੂਆ ਜੀ, ਉਸ ਤਰ੍ਹਾਂ ਤੁਸੀਂ ਜੀ ਸੱਦ ਕੇ ਆਓ, ਇੱਕ ਵਾਰੀ ਛੱਡ ਕੇ ਦੋ ਵਾਰੀ ਆਓ ਮੇਰੇ ਘਰ, ਲੇਕਿਨ ਇਹ ਜਿਹੜੀਆਂ ਤੁਸੀਂ ਗੱਲਾਂ ਕਰਦੇ ਪਏ ਹੋ ਨਾ, ਸੱਚ ਝੂਠ, ਮਨ 'ਚ ਕੁਛ ਲੁਕਾਨੀ ਹੈ, ਇਸ ਟੌਪਿਕ ਤੇ ਕੋਈ ਗੱਲ ਕਰਨ ਨਾ ਆਉਣਾ, ਨਾ ਹੀ ਇਸ ਟੌਪਿਕ ਨੂੰ ਛੇੜ। ਮੈਂ ਆਪਣੇ ਘਰ ਬਿਲਕੁਲ ਠੀਕ ਹਾਂ, ਬਿਲਕੁਲ ਵਧੀਆ ਵਾਂ, ਬਸ।
ਕੋਈ ਨਹੀਂ, ਇਹ ਮੈਂ ਆਪੇ ਪਤਾ ਕੱਢ ਹੀ ਲੈਣਾ, ਤੂੰ ਫਿਕਰ ਨਾ ਕਰ। ਚੱਲ ਸੁਣ, ਦੱਸ ਮੈਨੂੰ, ਤੂੰ ਠੀਕ ਠਾਕ ਹੈ ਨਾ?
ਮੈਂ ਬਿਲਕੁਲ ਠੀਕ ਹਾਂ। ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ ਭੂਆ ਜੀ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ।
ਚੱਲ ਠੀਕ ਹੈ ਮੇਰਾ ਬੱਚਾ।
ਬਿਲਕੁਲ ਨਾ ਸੋਚੋ ਤੇ ਬਿਲਕੁਲ ਨਾ ਕਰੋ।
ਚੱਲ ਠੀਕ ਹੈ, ਤੂੰ ਆਪਣਾ ਧਿਆਨ ਰੱਖੀ। ਅੱਛਾ।
ਹਾਂਜੀ, ਠੀਕ ਹੈ, ਚੰਗਾ ਭੂਆ ਜੀ।
ਓਕੇ ਮੇਰਾ ਬੱਚਾ।
ਓਕੇ ਭੂਆ ਜੀ।
ਰਿਧੀ, ਚਾਹੇ ਤੂੰ ਮੈਨੂੰ ਜਿੰਨਾ ਮਰਜ਼ੀ ਇੱਧਰ ਉੱਧਰ ਦੀਆਂ ਮਾਰ ਕੇ ਨਾ ਤੂੰ ਮੇਰਾ ਫੋਨ ਕੱਟਣ ਦੀ ਕੋਸ਼ਿਸ਼, ਮੈਨੂੰ ਪਤਾ, ਕਰਦੀ ਵੀ ਸੈਂ, ਪਰ ਮੈਂ ਵੀ ਤੇਰੀ ਭੂਆ ਵਾਂ। ਤੇਰੇ ਕੋਲ ਸੱਚ ਨਾ ਨਾ ਬੁਲਾਇਆ ਤੇ ਮੈਨੂੰ ਆਪਣੀ ਭੂਆ ਨਾ ਕਹੀਂ।
ਕਿੰਨੀ ਵਾਰੀ ਮੈਂ ਰਿੰਪੀ ਨੂੰ ਕਿਹਾ ਕਿ ਮੁੰਡੇ ਦਾ ਸਮਾਨ ਸਾਂਭ ਕੇ ਰੱਖਿਆ ਕਰ, ਜਿੱਥੇ ਮਰਜ਼ੀ ਸੁੱਟ ਦਿੰਦੀ ਆ।
ਮੰਮੀ।
ਹਾਂ, ਕੀ ਆ? ਆਹ ਵੇਖ ਨੀ, ਆਹ ਸੀਰੀਅਲ ਦੋ ਦਿਨ ਹੋ ਗਏ ਮੈਂ ਵੇਖਿਆ ਨਹੀਂ, ਤੇ ਗਾਂਹ ਮੈਨੂੰ ਪਤਾ ਨਹੀਂ ਲੱਗਾ ਵੀ ਇਹਦੇ ਚ ਗਾਂਹ ਕੀ ਹੋਣਾ ਸੀ।
ਉਹ ਤੁਸੀਂ ਸੀਰੀਅਲ ਦੀ ਗੱਲ ਬਾਅਦ ਚ ਕਰਿਓ, ਮੇਰੀ ਗੱਲ ਸੁਣਿਓ, ਮੈਂ ਨਾ ਜਰਾ ਕੁ ਚੱਲੀ ਜੇ।
ਕਿੱਥੇ?
ਰਿਧੀ ਕੋਲ।
ਕਿਉਂ?
ਮੈਨੂੰ ਕੰਮ ਹੀ ਮਾੜਾ ਜਿਹਾ ਤੇ ਮੈਂ ਆਨੀ ਜੇ।
ਵੇਖ ਰਿੰਪੀ, ਤੈਨੂੰ ਮੈਂ ਦੱਸਿਆ ਸੀ ਕਿ ਰਿਧੀ ਦੀ ਉਹ ਆਈ ਸੀ ਭੂਆ।
ਤੇ ਫਿਰ ਕੀ ਹੋਇਆ, ਮੈਂ ਭੂਆ ਨੂੰ ਕੀ ਕਰਨਾ ਵਾ?
ਭੂਆ ਨੂੰ ਕੀ ਕਰਨਾ?
ਆਹ।
ਕਿੰਨਾ ਬੋਲ ਕੇ ਗਈ ਆ। ਮੈਂ ਤੈਨੂੰ ਜੋ ਮਰਜ਼ੀ ਕਹਿ ਲਵਾਂ, ਪਰ ਮੈਂ ਇਹ ਨਹੀਂ ਚਾਹੁੰਦੀ ਕਿ ਬਾਹਰ ਦੇ ਲੋਕ ਉੱਠ ਕੇ ਮੇਰੀ ਨੂੰਹ ਧੀ ਨੂੰ ਕੁਝ ਕਹਿਣ।
ਮੰਮੀ ਚ ਕੀ ਹੋ ਗਿਆ? ਉਹ ਮੇਰੀ ਫਰੈਂਡ ਆ, ਆਪਾਂ ਇੱਕੋ ਜਿਹੇ ਹਾਣ ਦੀਆਂ ਤੇ ਗੱਲ ਦਸ ਗੱਲਬਾਤ ਵੀ ਨਾ ਕਰੀਏ, ਮਿਲੀਏ ਵਰਤੀਏ ਵੀ ਨਾ।
ਤੇ ਤੈਨੂੰ ਉਹਦੇ ਤੇ ਤਰਸ ਕਿਉਂ ਆਉਂਦਾ?
ਤਰਸ ਮੰਮੀ ਪਤਾ ਕੀ,
ਤਰਸ ਵਾਸਤੇ ਉਹਦੇ ਮਾਪਿਓ ਬੈਠੇ ਆ, ਉਹਦੇ ਰਿਸ਼ਤੇਦਾਰ ਬੈਠੇ ਆ, ਉਹ ਕੁਝ ਕਰਨ ਨਾ ਕਰਨ ਸਾਨੂੰ ਕੀ ਲੋੜ ਪਈ ਆ?
ਮੰਮੀ ਉਹ ਨਹੀਂ ਕਰਦੀ ਪਈ ਨਾ ਕਿਸੇ ਨਾਲ ਜਾਨੀ ਪਈਆਂ, ਉਹਨੇ ਸਿਰਫ ਮੇਰੇ ਨਾਲ ਗੱਲ ਕੀਤੀ ਹੈ।
ਤੇਰੇ ਨਾਲ ਗੱਲ ਕਰਨ ਦਾ ਫਾਇਦਾ ਕੀ ਆ? ਤੂੰ ਕੀ ਕਰ ਲੇਂਗੀ? ਤੂੰ ਇਹ ਜ਼ਰੂਰ ਕਰੇਂਗੀ ਕਿ ਕੁਝ ਨਾ ਕੁਝ ਜੇ ਕਦਮ ਤੂੰ ਚੁੱਕੇਂਗੀ ਤੇ ਗਵਾਂਢੀਆਂ ਕੋ ਬੁਰਾਈ ਲਏਂਗੀ, ਆਪਾਂ ਉਹਨਾਂ ਦੇ ਦੁਸ਼ਮਣ ਬਣ ਜਾਂਗੇ, ਕਿਉਂਕਿ ਆਪਾਂ ਰਿਧੀ ਦੀ ਮਦਦ ਕਰਨੀ ਆ। ਉਹਨਾਂ ਚੱਕਰ ਤੇਰੀ ਮਦਦ ਨਹੀਂ ਕਿ ਜਿੰਨਾ ਚੱਕਰ ਰਿਧੀ ਨਾ ਬੋ-
ਮੈਂ ਇਹੀ ਕੋਸ਼ਿਸ਼ ਕਰਦੀ ਪਈ ਆ ਕਿ ਰਿਧੀ ਆਪਣੇ ਮੂੰਹੋਂ ਸਾਰਾ ਕੁਝ ਬੋਲੇ, ਉਹੀ ਕੁਛ ਕਰੇ। ਮੈਂ ਉਹਨੂੰ ਬੜਾ ਸਮਝਾਉਂਦੀ ਪਈ ਆ, ਪਰ ਪਤਾ ਨਹੀਂ ਉਹ ਕਿਉਂ ਨਹੀਂ ਸਮਝਦੀ ਪਈ ਮੇਰੀ ਗੱਲ ਨੂੰ।
ਵੇਖ ਰਿੰਪੀ, ਤੂੰ ਸਿਆਣੀ ਆ, ਸਮਝਦਾਰ ਆ, ਨਾ ਇਹਨਾਂ ਨੂੰ ਉਹਨਾਂ ਦੇ ਘਰ ਜਾਇਆ ਕਰ। ਜਦੋਂ ਤੂੰ ਉਹਨਾਂ ਦੇ ਘਰ ਜਾਂਦੀ ਆ ਨਾ, ਉਹਦੀ ਸੱਸ ਭਾਵੇਂ ਬੋਲੇ ਨਾ ਬੋਲੇ, ਅੜੀ ਭੂਆ ਆ ਕੇ ਬੈਠੀ ਨਾ, ਸਾਰਾ ਇਹਦਾ ਹੀ ਸਿਆਪਾ ਹੈ। ਤੈਨੂੰ ਮੈਂ ਅੱਗੇ ਵੀ ਕਿਹਾ ਸੀ ਕਿ ਬੜੀਆਂ ਚਵਲਾਂ ਹੈਗੀਆਂ ਏ।
ਮੰਮੀ, ਮੈਂ ਉਦਣ ਗਈ ਸੀ ਨਾ ਤੇ ਉਹਦੀ ਭੂਆ ਇੰਜ ਵੇਖਦੀ ਪਈ ਜਿਸ ਤਰ੍ਹਾਂ ਮੈਨੂੰ ਖਾ ਹੀ ਜਾਣਾ ਉਹਨੇ। ਪਤਾ ਨਹੀਂ ਉਹਨੂੰ ਕੀ ਸਾੜਾ ਪੈਂਦਾ ਜਦੋਂ ਮੈਂ ਜਾਂਦੀ ਆ।
ਹਾਂ, ਤੂੰ ਉਧਰ ਚਲੀ ਗਈ, ਉਹ ਇੱਧਰ ਆ ਗਈ ਤੇ ਮੈਨੂੰ ਘਰ ਕਿੰਨਾ ਬੋਲ ਕੇ ਗਈ ਆ।
ਬਸ ਹੁਣ।
ਨਹੀਂ ਤਾਂ ਕਿਸੇ ਦੀ ਜ਼ਰੂਰਤ ਨਹੀਂ ਮੈਨੂੰ ਬੋਲ ਜਾਵੇ, ਪਰ ਤੇਰੇ ਕਰਕੇ ਮੈਨੂੰ ਗੱਲਾਂ ਸੁਣਨੀਆਂ ਪਈਆਂ ਉਹਨਾਂ ਦੀਆਂ। ਵੇਖ ਰਿੰਪੀ, ਕਿਸੇ ਦੇ ਘਰ ਦਾ ਕਲੇਸ਼ ਆਪਣੇ ਘਰ ਨਾ ਲੈ ਕੇ ਆ। ਤੂੰ ਜਾਣੋ ਹਟੇਂਗੀ ਨਾ ਤੇ ਮੈਂ ਤਾਂ ਫਿਰ ਬੋਲਣਾ ਹੀ ਆ। ਇਹਦੇ ਨਾਲੋਂ ਚੰਗਾ ਇਹ ਆ ਕਿ ਤੂੰ ਰੁਕ ਜਾ।
ਠੀਕ ਆ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ ਵਾ, ਪਰ ਇਹ ਸਭ ਸਹੀ ਨਹੀਂ ਹੋ ਰਿਹਾ ਉਹਦੇ ਨਾਲ।
ਪਰ ਪੁਰ ਕੁਝ ਨਹੀਂ, ਗੱਲ ਸਮਝਣ ਦੀ ਕੋਸ਼ਿਸ਼ ਕਰ। ਜਦੋਂ ਕਿਸੇ ਚੁੰਡੀ ਵੱਢਾਂਗੇ ਨਾ, ਉਹਨੂੰ ਦਰਦ ਹੋਏਗੀ, ਚੀਕੂਗਾ। ਐਸੇ ਤਰ੍ਹਾਂ ਹੀ ਜੇ ਉਹਨੂੰ ਕੁਝ ਮਹਿਸੂਸ ਨਹੀਂ ਹੋਣ ਡਿਆ ਤੇ ਸਾਡਾ ਕੁਝ ਕਰਨ ਦਾ ਫਾਇਦਾ ਨਹੀਂ ਹੈਗਾ।
ਬਿਲਕੁਲ ਸਹੀ ਕਿਹਾ ਮੰਮੀ ਤੁਸੀਂ। ਕੋਈ ਨਹੀਂ, ਜਿੰਨੀ ਦੇਰ ਸਾਰਾ ਕੁਝ ਸਹੀ ਨਹੀਂ ਨਾ ਹੁੰਦਾ, ਮੈਂ ਨਹੀਂ ਜਾਊਂਗੀ ਉਹਦੇ ਨਾਲ, ਨਾ ਹੀ ਮੈਂ ਉਹਨਾਂ ਫੋਨ ਤੇ ਕੋਈ ਗੱਲ ਕਰਨੀ।
ਬਿਲਕੁਲ ਨਾ ਜਾ। ਚੱਲ ਲਿਆ ਫੜਾ ਅਦਰਕ ਲਸਣ ਲੈ ਕੇ ਆ, ਮੈਂ ਕੱਟ ਦਿੰਨੀ।
ਕੋਈ ਨਹੀਂ, ਮੈਂ ਕੱਟ ਲੈਣੀ ਆਪੇ, ਕੋਈ ਨਹੀਂ।
ਚੱਲ ਠੀਕ ਹੈ, ਚੱਲ ਚੰਗਾ ਹੋ ਗਿਆ, ਰਿੰਪੀ ਗੱਲ ਨੂੰ ਸਮਝ ਗਈ ਹੈ, ਨਹੀਂ ਤਾਂ ਇਹ ਕਿਸੇ ਦਾ ਦੁੱਖ ਨਹੀਂ ਵੇਖ ਸਕਦੀ। ਜੇ ਕਿਤੇ ਜਿੱਦੇ ਪੈ ਜਾਂਦੀ ਕਿ ਮੈਂ ਜਾਣਾ ਹੀ ਜਾਣਾ, ਤੇ ਮੈਂ ਉੱਥੇ ਕੁਝ ਨਹੀਂ ਸੀ ਕਰ ਸਕਦੀ।
ਮੌਕਾ ਵਧੀਆ ਹੈਗਾ ਈ। ਰਿਧੀ ਘਰ 'ਚ ਇਕੱਲੀ ਹੈ, ਕੋਈ ਵੀ ਨਹੀਂ ਗਾ। ਇਹੀ ਮੌਕਾ ਇਹਨੂੰ ਕਾਬੂ ਕਰਨ ਦਾ। ਮੈਂ ਇਹਨੂੰ ਕਾਬੂ ਕਰਾਂ ਕਿਸੇ ਨਾ ਕਿਸੇ ਗੱਲ ਤਰੀਕੇ, ਆਪਣੇ ਵੱਸ 'ਚ ਲਿਆਵਾਂ ਮੈਨੂੰ। ਉਸ ਤਰ੍ਹਾਂ ਤੇ ਗੱਲ ਬਣਨੀ ਨਹੀਂ ਕੋਈ ਵੀ। ਰਿਧੀ, ਰਿਧੀ, ਕੀ ਕਰਨੀ ਵੇ ਪੁੱਤਰ?
ਹਾਂਜੀ ਭੂਆ ਜੀ, ਬਸ ਇਹ ਕੰਮ ਕਰਦੀ ਪਈ ਹਾਂ।
ਰਿਧੀ, ਇੱਧਰ ਆ ਪੁੱਤਰ, ਮੇਰੇ ਕੋਲ ਬੈਠ ਜਰਾ, ਇੱਧਰ ਆ।
ਹਾਂਜੀ।
ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹੈ।
ਬੈਠ।
ਹਾਂ, ਮੇਰੀ ਧੀ ਬੜਾ ਹੀ ਕੰਮ ਕਰਦੀ ਹੈ। ਮੇਰਾ ਸੋਹਣਾ ਪੁੱਤ ਸਾਰਾ ਦਿਨ ਲੱਗਾ ਰਹਿੰਦਾ। ਮੈਂ ਤੈਨੂੰ ਨਾ ਇੱਕ ਗੱਲ ਦੱਸਣੀ ਹੈ।
ਗੱਲ?
ਹਾਂ, ਪਰ ਪ੍ਰੋਮਿਸ ਕਰ, ਤੂੰ ਕਿਸੇ ਨੂੰ ਗੱਲ ਦੱਸਣੀ ਨਹੀਂ ਹੈ।
ਦੱਸੋ। ਠੀਕ ਹੈ ਭੂਆ ਜੀ, ਪ੍ਰੋਮਿਸ, ਨਹੀਂ ਕਰ ਦੱਸਦੀ ਕਿਸੇ ਨੂੰ।
ਕਿਸੇ ਨੂੰ ਨਾ ਗੱਲ ਨਹੀਂ ਕਰਨੀ।
ਹਾਂਜੀ।
ਇਹ ਤੇਰੀ ਜਿਹੜੀ ਸੱਸ ਤੈਨੂੰ ਇੰਨਾ ਤੰਗ ਕਰਦੀ ਪਈ ਹੈ ਨਾ, ਤੇ ਮੈਨੂੰ ਵੀ ਕਹਿੰਦੀ ਵੀ ਤੈਨੂੰ ਕਰਨ ਲਈ, ਇਹ ਰਾਜ ਦੀ ਗੱਲ ਹੈਗੀ ਵਿੱਚ।
ਰਾਜ?
ਹਾਂ
ਰਾਜ ਦੀ ਗੱਲ?
ਹਾਂ,
ਦੱਸੋ ਭੂਆ ਜੀ।
ਪਰ ਤੂੰ ਦੱਸੀ ਨਾ ਕਿਸੇ ਨੂੰ।
ਨਹੀਂ, ਨਹੀਂ ਦੱਸਦੀ।
ਇਹ ਪਤਾ ਇਹ ਚਾਹੁੰਦੀ ਹੈ ਕਿ ਤੂੰ ਆਪਣੇ ਪੇਕਿਓਂ ਗੱਡੀ ਲਿਆਵੇਂ।
ਗੱਡੀ?
ਹਾਂ।
ਭੂਆ ਜੀ, ਉਹ ਮੇਰੇ ਪੇਕਿਆਂ ਨੇ ਤੇ ਵਿਆਹ ਦੇ ਵਿੱਚ ਗੱਡੀ ਦੇਣੀ ਸੀ, ਇਹਨਾਂ ਨੇ ਮਨਾ ਕਰਤਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਕੋਲ ਅੱਗੇ ਘਰ ਗੱਡੀ ਹੈਗੀ ਹੈ।
ਹੂੰ।
ਬੇਟਾ ਨਹੀਂ, ਗੱਡੀ ਨਹੀਂ ਲੈਣੀ। ਤੇ ਹੁਣ ਗੱਡੀ ਦੀ ਗੱਲ ਕਿੱਥੋਂ ਆ ਗਈ?
ਉਹ ਚੰਗੇ ਬਣਨ ਲਈ ਨਾ ਕਰ ਦਿੱਤੀ ਕਿ ਅਸੀਂ ਬੜੇ ਚੰਗੇ ਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਵਿੱਚੋਂ ਇਹਦਾ ਦਿਲ ਕਰਦਾ ਤੂੰ ਗੱਡੀ ਲਿਆਵੇਂ, ਤੇ ਤੈਨੂੰ ਖੁੱਲ ਕੇ ਮੂੰਹ ਨਾਲ ਕਹਿ ਨਹੀਂ ਸਕਦੀ, ਫਿਰ ਮੰਗ ਹੋ ਜਾਂਦੀ ਵੀ ਦਾਜ ਮੰਗਿਆ ਵਾ।
ਤੇ ਇਹ ਤੂੰ ਨਾ ਇਹੀ ਕਰ, ਆਪਣੇ ਪੇਕਿਆਂ ਨੂੰ ਕਹਿ ਤੇ ਗੱਡੀ ਲਿਆ, ਫੇਰ ਇਹਨੇ ਹਟਣਾ ਹੀ ਤੇਰੇ ਨਾਲ ਵਧੀਕੀਆਂ ਕਰਨ ਤੋਂ।
ਕੋਈ ਗੱਲ ਨਹੀਂ ਭੂਆ ਜੀ, ਮੈਂ ਆਪਣੇ ਪਾਪਾ ਨਾਲ ਗੱਲ ਕਰ ਲੈਂਦੀ ਹਾਂ।
ਨਹੀਂ ਪੁੱਤਰ, ਪਾਪਾ ਨਾਲ ਸਿੱਧੀ ਗੱਲ ਨਹੀਂ ਕਰਨੀ। ਤੂੰ ਪ- ਪਾਪਾ ਨੂੰ ਕਹਿ ਸਾਡੇ ਸਾਹਮਣੇ ਘਰ ਵਿਆਹ ਆਇਆ ਤੇ ਉਹਨਾਂ ਦੀ ਨੂੰਹ ਆਪਣੇ ਦਾਜ ਵਿੱਚ ਗੱਡੀ ਲਿਆਈ ਹੈ, ਤੇ ਪਾਪਾ ਤੁਸੀਂ ਤਾਂ ਦੇਣੀ ਹੋ ਸੀ ਮੈਨੂੰ, ਤੁਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਦੇਣੀ ਹੈ, ਮੇਰੇ ਸਹੁਰਿਆਂ ਨਾ ਕੀਤੀ ਹੈ, ਪਰ ਮੇਰਾ ਜੀ ਕਰਦਾ ਹੁਣ ਤੁਸੀਂ ਮੈਨੂੰ ਗੱਡੀ ਦੇ ਦਿਓ, ਮੈਨੂੰ ਲੈ ਦਿਓ ਨਾ ਗੱਡੀ, ਮੇਰੀ ਪਸੰਦ ਦੀ ਜਾ ਕੇ ਮੈਨੂੰ ਲੈ ਦਿਓ ਗੱਡੀ।
ਭੂਆ ਜੀ, ਗੱਡੀ ਦੀ ਕਿਹੜੀ ਗੱਲ ਹੈ, ਉਹ ਮੈਂ ਉੱਧਰ ਗੱਡੀ ਕਹਾਂਗੀ ਤੇ ਮਿਲ ਜੇਗੀ। ਨਾਲੇ ਗੱਡੀ ਲਿਆਉਣਾ ਜੇ ਸਾਡੇ ਘਰ ਦਾ ਮਸਲਾ ਹੱਲ ਹੋ ਜਾਏਗਾ, ਕੋਈ ਗੱਲ ਹੀ ਨਹੀਂ ਹੋਏਗੀ, ਤੇ ਇਹਦੇ ਤੋਂ ਵੱਡੀ ਗੱਲ ਕਿਹੜੀ ਚੀਜ਼ ਜੇ? ਤੇ ਮੇਰੀ ਸੁਣੋ ਗੱਲ, ਮੈਂ ਇਹਨਾਂ ਨਾਲ ਕਰਦੀ ਹਾਂ ਗੱਲ, ਇਹਨਾਂ ਨੂੰ ਪੁੱਛਦੀ ਹਾਂ ਕਿਹੜੀ ਗੱਡੀ ਲੈਣੀ ਹੈ, ਜੇ ਲਿਆਣੀ ਹੈ ਤੇ ਇਹਨਾਂ ਦੀ ਮਨਪਸੰਦ ਲਿਆਉਣੀ ਆ।
ਆਏ ਹਾਏ, ਫੇਰ ਕੀਤੀ ਨਾ ਸ਼ੁਦੈਣ ਵਾਲੀ ਗੱਲ। ਉਹ ਤਾਂ ਆਪਾਂ ਤੇ ਇਹ ਗੱਲ ਨੂੰ ਕਿਸੇ ਨੂੰ ਜ਼ਾਹਰ ਹੀ ਨਹੀਂ ਹੋਣ ਦੇਣਾ।
ਉਹ ਕਿਉਂ?
ਕੀ ਲੋੜ ਹੈ? ਫਿਰ ਉਹਨਾਂ ਨੇ ਕਹਿਣਾ ਮੰਗ ਪਾਈ ਹੈ, ਕਿੰਨੇ ਮੰਗੀ ਹੈ ਗੱਡੀ। ਤੈਨੂੰ ਮੈਂ ਰਾਜ ਦੀ ਗੱਲ ਵਿੱਚੋਂ ਦੱਸਤੀ ਹੈ ਨਾ, ਪਰ ਕੀ ਲੋੜ ਹੈ ਦੱਸਣ ਦੀ? ਤੂੰ ਪੜ੍ਹੀ ਲਿਖੀ ਹੈ, ਤੈਨੂੰ ਵੀ ਪਤਾ ਕਿਹੜੀ ਗੱਡੀ ਵਧੀਆ ਤੇ ਕਿਹੜੀ ਨਹੀਂ ਵਧੀਆ। ਨਾਲੇ ਤੇਰੇ ਕੋਈ ਪਾਪਾ ਅਣਜਾਣ ਥੋੜ੍ਹੀ ਹੈਗੇ, ਤੇਰੇ ਘਰ ਵੀ ਤਾਂ ਗੱਡੀ ਹੈਗੀ ਹੈ, ਉਹਨਾਂ ਨੂੰ ਪਤਾ ਮਾਰਕੀਟ 'ਚ ਇਸ ਵੇਲੇ ਕਿਹੜੀ ਵਧੀਆ ਚੱਲਦੀ ਪਈ ਹੈ, ਉਹਨਾਂ ਨੇ ਆਪੇ ਹੀ ਲੈ ਦੇਣੀ ਤੈਨੂੰ।
ਜੇ ਗੱਡੀ ਲਿਆਣੀ ਹੈ ਨਾ ਤੇ ਇਹਨਾਂ ਦੀ ਮਨਪਸੰਦ ਹੀ ਲਿਆਵਾਂਗੇ। ਇਹਨਾਂ ਨੂੰ ਪੁੱਛਾਂਗੇ ਤੁਹਾਨੂੰ ਕਿਹੜੀ ਗੱਡੀ ਚਾਹੀਦੀ ਹੈ, ਕਿੱਦਾਂ ਦੀ ਚਾਹੀਦੀ ਹੈ, ਅਸੀਂ ਉਹੀ ਲਿਆਵਾਂਗੇ। ਐਵੇਂ ਆਪਾਂ ਹੋਰ ਕੋਈ ਲੈਣ ਦੀ ਇਹਨਾਂ ਨੂੰ ਨਾ ਪਸੰਦ ਆਈ, ਛੋਟੀ ਮੋਟੀ ਚੀਜ਼ ਤੇ ਹੈ ਨਹੀਂ, ਗੱਡੀ ਹੈ। ਤੁਸੀਂ ਸਮਝਦੇ ਪਏ ਹੋ ਨਾ?
ਸਭ ਪੁੱਤ ਮੈਂ ਸਮਝਣੀ ਪਈ ਹਾਂ, ਪਰ ਮੈਂ ਕਹਿੰਦੀ ਦੱਸਣ ਦੀ ਲੋੜ ਹੀ ਕੀ ਹੈ? ਤੂੰ ਸਮਝਦਾਰ, ਤੇਰੇ ਪਾਪਾ ਸਮਝਦਾਰ, ਤੇਰੇ ਭਰਾ ਸਮਝਦਾਰ ਹੈ। ਇਸ ਲਈ ਮਾਰਕੀਟ ਜਿਹੜੀ ਵਧੀਆ ਤੋਂ ਵਧੀਆ ਗੱਡੀ ਟੌਪ ਦੀ ਹੋਵੇ ਤੁਸੀਂ ਉਹ ਲੈ ਆਓ, ਮਹਿੰਗੀ ਤੋਂ ਮਹਿੰਗੀ ਜਿਹੜੀ ਗੱਡੀ ਹੋਵੇ। ਪੁੱਤ ਸਲਾਹ ਲੈਣੀ ਤੇ ਤਦ ਬਣਦੀ ਹੈ ਜੇਕਰ ਇਹਨਾਂ ਨੇ ਪੈਸੇ ਖਰਚਣੇ ਹੋਣ। ਪੈਸੇ ਤੇ ਤੇਰੇ ਘਰਦਿਆਂ ਨੇ ਖਰਚਣੇ, ਤੇ ਇੱਕ ਨਾਲੇ ਸਰਪ੍ਰਾਈਜ਼ ਹੋ ਜਾਏਗਾ ਇਹ ਵੀ ਤੇ ਵੇ। ਵੈਸੇ ਮੈਂ ਤੈਨੂੰ ਦੱਸਾਂ, ਮੇਰਾ ਜੀ ਨਹੀਂ ਕਰਦਾ ਤੈਨੂੰ ਇਹ ਕਹਿਣ ਤੇ।
ਇੱਕ ਮਿੰਟ, ਚੁੱਪ ਚੁੱਪ, ਮੇਰੀ ਗੱਲ ਸੁਣੋ। ਜੇ ਗਿਫਟ ਦੇਣਾ ਹੀ ਹੈ, ਗੱਡੀ ਦੇਣੀ ਹੋਈ ਹੈ, ਇਹਨਾਂ ਦਾ ਬਰਥਡੇ ਆਂਦਾ ਪਿਆ ਨੌ ਦਸੰਬਰ, ਆਪਾਂ ਉਦੋਂ ਦੇ ਦਿੰਦੇ ਹਾਂ ਸਰਪ੍ਰਾਈਜ਼, ਨਾਲੇ ਖੁਸ਼ ਹੋ ਜਾਣਗੇ, ਨਾਲੇ ਸਰਪ੍ਰਾਈਜ਼ ਹੋ ਜਾਏਗਾ।
ਪੁੱਤ, ਨੌ ਦਸੰਬਰ ਤੇ ਜੇ ਹੈਗੇ ਨਾ ਦਿਨ, ਥੋੜੇ ਹੀ ਹੈ ਨਾ, ਤੇ ਜੇ ਹੁਣ ਆ ਗਈ ਗੱਡੀ ਤੇ ਕੀ ਹੈ, ਨੌ ਦਸੰਬਰ ਨੂੰ ਹੋਰ ਗਿਫਟ ਦੇ ਦੇਣਾ।
ਹਾਂਜੀ।
ਨਾਲੇ ਤੇਰੇ ਪਾਪਾ ਕੋਲ ਕਿਹੜੀ ਪੈਸਿਆਂ ਦੀ ਕਮੀ ਪਈ ਹੈ? ਤੂੰ ਦੇਖੀ ਸਹੀ, ਗੱਡੀ ਦੇ ਆ ਨਾ ਘਰ 'ਚ ਹਰਿਆਵਲ ਹੀ ਹਰਿਆਵਲ ਹੋ ਜਾਣੀ ਹੈ, ਖੁਸ਼ੀਆਂ ਹੀ ਖੁਸ਼ੀਆਂ ਹੋਏ ਨੇ। ਤੇਰੀ ਸੱਸ ਤੇ ਦੋਗਲੀ ਜਿਹੀ ਹੈ, ਮੈਂ ਐਵੇਂ ਥੋੜੀ ਇੱਥੇ ਬੈਠੀ ਹੋਈ ਹਾਂ। ਤੈਨੂੰ ਕੀ ਪਤਾ ਮੇਰੇ ਘਰ ਪੋਤਰੇ ਪੋਤਰੇ ਵਿਚਾਰੇ ਕਿੰਨੇ ਤੰਗ ਹੁੰਦੇ ਪਏ।
ਤੇ ਫਿਰ ਜਾਓ ਤੁਸੀਂ ਆਪਣੇ ਘਰ।
ਪੁੱਤਰ, ਮੈਂ ਇਸ ਲਈ ਬੈਠੀ ਹਾਂ ਕਿ ਤੇਰੇ ਜੀਵਨ 'ਚ ਖੁਸ਼ੀ ਆਵੇ। ਮੇਰਾ ਜੀ ਨਹੀਂ ਕਰਦਾ ਤੈਨੂੰ ਇਸ ਤਰ੍ਹਾਂ ਦੁਖੀ ਦੇਖ ਕੇ ਛੱਡ ਛੱਡ ਕੇ ਜਾਵਾਂ। ਮੈਂ ਹਰ ਵੇਲੇ ਤੈਨੂੰ ਦੁਖੀ ਦੇਖਣੀ, ਮੇਰਾ ਮਨ ਬਹੁਤ ਪਰੇਸ਼ਾਨ ਹੁੰਦਾ। ਮੈਂ ਇਸ ਲਈ ਕਹਿੰਦੀ ਤੂੰ ਖੁਸ਼ ਹੋ ਜਾਵੇਂ ਕਿਧਰੇ, ਤੇਰੇ ਘਰ 'ਚ ਖੁਸ਼ੀਆਂ ਆ ਜਾਣ। ਤੇ ਕੋਈ ਗੱਲ ਨਹੀਂ, ਤੂੰ ਆਪਣੇ ਪਾਪਾ ਨੂੰ ਕਹਿ।
ਭੂਆ ਜੀ, ਗੱਡੀ ਲਿਆ ਕੇ ਖੁਸ਼ੀਆਂ ਆ ਜਾਣਗੀਆਂ ਨਾ?
ਪੁੱਤ, ਕਿਉਂ ਨਹੀਂ ਆਉਣਗੀਆਂ? ਚੀਜ਼ਾਂ ਨਾਲ ਵੇਖ ਵੇਖ ਕੇ ਤੇ ਉਂਝ ਹੀ ਹੋ ਜਾਣਾ, ਤੇਰੀ ਸੱਸ ਨੇ ਨਿਹਾਲ ਨਿਹਾਲ ਹੋ ਜਾਣਾ।
ਭੂਆ ਜੀ, ਏਦਾਂ ਕਰਨ ਨਾਲ ਖੁਸ਼ਹਾਲੀ ਤੇ ਆਏਗੀ। ਜਿਹੜੇ ਮੇਰੇ ਸੁਪਨੇ ਆ, ਜੋ ਮੈਂ ਸੋਚਿਆ ਸੀ ਵਿਆਹ ਤੋਂ ਬਾਅਦ ਇਸ ਤਰ੍ਹਾਂ ਕਰਾਂਗੀ, ਏਦਾਂ ਹੋਊਗਾ, ਉਹ ਸਾਰੇ ਪੂਰੇ ਹੋਣਗੇ।
ਲੈ ਪੁੱਤ, ਕਿਹੜੀਆਂ ਗੱਲਾਂ 'ਚ ਪਈ ਹੋਈ ਤੂੰ? ਵੇਖੀ, ਤੇਰੇ ਸੁਪਨੇ ਦੌੜੇ ਆਣੇ ਆ ਪੂਰੇ ਹੋਣ ਲਈ, ਵੇਖੀ ਸਹੀ। ਤੇ ਮੈਂ ਆਪਣੀ ਧੀ ਨੂੰ ਖੁਸ਼ ਵੇਖ ਕੇ ਨਾ ਤੇ ਮੈਂ ਵੀ ਕਿਤੇ ਖੁਸ਼ੀ ਖੁਸ਼ੀ ਆਪਣੇ ਘਰ ਜਾਵਾਂ।
ਸੱਚੀ ਭੂਆ ਜੀ?
ਹਾਂ, ਕਿਉਂ ਨਹੀਂ? ਮੇਰਾ ਪੁੱਤ ਸੁਖੀ ਵਸੇ, ਮੈਂ ਕਹਿੰਦੀ ਖੁਸ਼ ਹੋਵੇ। ਮੇਰਾ ਬੜਾ ਮਨ ਪਰੇਸ਼ਾਨ ਹੁੰਦਾ ਜਦੋਂ ਤੈਨੂੰ ਮੈਂ ਦੁਖੀ ਦੇਖਣੀ।
ਕੋਈ ਗੱਲ ਨਹੀਂ ਭੂਆ ਜੀ, ਹੁਣ ਗੱਡੀ ਜਲਦੀ ਆਏਗੀ ਘਰ ਦੇ ਵਿੱਚ। ਮੈਂ ਹੁਣੇ ਹੀ ਗੱਲ ਕਰਦੀ ਹਾਂ ਤੇ ਤੁਸੀਂ ਵੇਖਿਓ ਫਿਰ।
ਪੁੱਤ, ਯਾਦ ਹੈ ਨਾ,
ਠੀਕ ਹੈ ਭੂਆ। ਕੀ ਭੂਆ ਜੀ?
ਇਹ ਰਾਜ ਤੇਰੇ ਤੇ ਮੇਰੇ 'ਚ ਰਹਿਣਾ ਚਾਹੀਦਾ ਈ, ਦੱਸਣਾ ਨਹੀਂ ਕਿਸੇ ਨੂੰ। ਇਹ ਰਾਜ ਰਾਜ ਹੀ ਰਹਿਣਾ ਚਾਹੀਦਾ ਈ, ਠੀਕ ਹੈ ਨਾ?
ਠੀਕ ਹੈ ਭੂਆ ਜੀ।
ਹਾਂ।
ਹਾਏ, ਰਾਜ਼ ਦੀ ਗੱਲ ਐ ਸੀ? ਉਹ ਮੈਂ ਤੇ ਐਵੇਂ ਹੀ ਡਰਦੀ ਪਈ ਸੀ, ਐਵੇਂ ਟੈਨਸ਼ਨ ਲਈ ਜਾਂਦੀ ਵੀ ਕਿਹੜੀ ਰਾਜ਼ ਦੀ ਗੱਲ ਹੈ। ਓਹੋ, ਇਹ ਤੇ ਮੇਰੇ ਮੰਮਾ ਪਾਪਾ ਨੇ ਉਦਾਂ ਹੀ ਪੂਰੀ ਕਰ ਦੇਣੀ ਹੈ। ਮੈਂ ਪਤਾ ਨਹੀਂ ਕੀ ਕੁਝ ਬੋਲਦੀ ਰਹੀ, ਸ਼ਤਰੰਜ ਦੀ ਚਾਲ ਇਹ ਉਹ। ਚਲੋ ਛੱਡੋ, ਹੁਣ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿਹੜੀ ਗੱਡੀ ਪਸੰਦ ਹੈ।
ਖਾ ਲਈ ਰੋਟੀ? ਫੁਲਕਾ ਦਵਾਂ ਹੋਰ?
ਨਾ, ਬਾਹਰ ਖਾਣਾ ਮੈਂ ਬਹੁਤ।
ਖਾ ਲਈ ਹੈ? ਲੈ ਨਹੀਂ ਇੱਕ ਫੁਲਕਾ।
ਨਾ, ਢਿੱਡ ਭਰ ਗਿਆ ਮੇਰਾ ਹੁਣ।
ਅੱਛਾ, ਬੋਲਦੇ ਨਹੀਂ। ਮੈਂ ਤੁਹਾਨੂੰ ਇੱਕ ਗੱਲ ਪੁੱਛਾਂ,
ਹੂੰ।
ਤੁਹਾਨੂੰ ਕਿਹੜੀ ਗੱਡੀ ਪਸੰਦ ਹੈਗੀ ਹੈ?
ਅੱਜ ਗੱਡੀ ਦੀ ਗੱਲ ਕਿੱਥੋਂ ਹੋਣ ਲੱਗ ਪਈ?
ਵੈਸੇ ਮੇਰਾ ਦਿਲ ਕੀਤਾ, ਮੈਂ ਕਿਹਾ ਇਹਨਾਂ ਦੀ ਚੁਆਇਸ ਨਹੀਂ ਪਤਾ ਮੈਨੂੰ ਗੱਡੀਆਂ ਦੀ, ਇਹਨਾਂ ਨੂੰ ਕਾਰ ਕਿਹੜੀ ਪਸੰਦ ਹੈ, ਕਿਹੜੀ ਗੱਡੀ ਪਸੰਦ ਹੈ ਤੁਹਾਨੂੰ?
ਗੱਡੀਆਂ ਤੇ ਬਥੇਰੀਆਂ ਹੈਗੀਆਂ, ਕਿਉਂ, ਗੱਲ ਕੀ ਹੈ?
ਯਾਰ, ਪੁੱਛ ਨਹੀਂ ਸਕਦੀ? ਮੈਨੂੰ ਤੁਹਾਡੀ ਚੁਆਇਸ ਨਹੀਂ ਪਤਾ ਸੀ ਗੱਡੀਆਂ 'ਚੋਂ, ਤੇ ਮੈਨੂੰ ਦੱਸੋ।
ਗੱਡੀ ਮੈਨੂੰ ਕੀਆ ਬਹੁਤ ਪਸੰਦ ਹੈਗੀ ਅੱਜ ਕੱਲ੍ਹ, ਬਹੁਤ ਚੱਲਦੀ ਪਈ ਹੈ। ਕੀਆ ਕੈਰਨਸ ਨਾ ਜਿਹੜੀ ਆਈ ਨਵੀਂ, ਬਹੁਤ ਵਧੀਆ ਗੱਡੀ ਹੈਗੀ।
ਅੱਛਾ, ਪਸੰਦ ਹੈ ਨਾ?
ਵਧੀਆ ਗੱਡੀ ਹੈ ਬਹੁਤ, ਸੈਵਨ ਸੀਟਰ ਨਾਲੇ ਬੱਚੇ ਬੁੱਚੇ ਐ ਖੁੱਲੇ ਡੁੱਲੇ ਹੋ ਕੇ ਬਹਿਣਗੇ ਉੱਥੇ।
ਤੇ ਕਲਰ ਕਿਹੜਾ ਪਸੰਦ ਆ ਤੁਹਾਨੂੰ ਉਹਨਾਂ 'ਚੋਂ?
ਕੌਫੀ।
ਅੱਛਾ ਹੁੰਦਾ ਉਹ?
ਵਧੀਆ ਰੰਗ ਆ।
ਠੀਕ। ਤੁਸੀਂ ਸਹੀ ਕਿਹਾ, ਆਪਾਂ ਬੈਠਾਂਗੇ, ਸਾਡੇ ਬੱਚੇ ਬੈਠਣਗੇ, ਕਿੰਨਾ ਵਧੀਆ ਲੱਗੇਗਾ।
ਕਿੱਥੇ ਆਪਾਂ ਬੈਠਾਂਗੇ, ਬੱਚੇ ਬੈਠਣਗੇ। ਤੂੰ ਤੇ ਗੱਲ ਕਰਦੀ ਪਈ ਬਹਾਨ ਵਾਲੀ ਗੱਲ ਕਿੱਥੋਂ ਆ ਗਈ ਹੈ?
ਮੈਂ ਸੋਚਦੀ ਪਈ ਹਾਂ, ਜਿੱਦਾਂ ਤੁਸੀਂ ਕਿਹਾ ਖੁੱਲੀ ਡੁੱਲੀ ਗੱਡੀ ਹੁੰਦੀ ਹੈ, ਵਿੱਚ ਬੱਚੇ ਬਹਿ ਜਾਣਗੇ, ਵਧੀਆ ਰਹੇਗੀ, ਤੇ ਮੈਂ ਉੱਦਾਂ ਸੋਚ ਲਿਆ। ਬੋਲਦੇ ਨਹੀਂ, ਜੇ ਗੱਡੀ ਆ ਗਈ ਨਾ, ਫਿਰ ਅਸੀਂ ਪਹਾੜਾਂ 'ਚ ਘੁੰਮਣ ਜਾਵਾਂਗੇ।
ਗੱਡੀ ਆ ਗਈ? ਗੱਡੀ ਕਿੱਥੋਂ ਆਣੀ ਹੈ? ਨਾ ਦੇਖੀ ਹਲੇ, ਨਾ ਕੋਈ ਗੱਲ ਨਾ ਕੋਈ ਬਾਤ। ਕੀ ਪਾਗਲਾਂ ਵਾਲੀ ਗੱਲਾਂ ਕਰੀ ਜਾਂਦੀ ਪਈ ਹੈ?
ਸਰਪ੍ਰਾਈਜ਼!
ਹੂੰ ਕਾਹਦਾ ਸਰਪ੍ਰਾਈਜ਼?
ਤੁਹਾਨੂੰ ਨਹੀਂ ਪਤਾ, ਸਰਪ੍ਰਾਈਜ਼ ਸਰਪ੍ਰਾਈਜ਼ ਹੁੰਦਾ ਹੈ।
ਇਹ ਕਾਹਦਾ ਸਰਪ੍ਰਾਈਜ਼ ਹੋਇਆ? ਇਹ ਕੋਈ ਖਿਡੌਣਾ ਹੈਗਾ ਵਾ ਜਿਹੜਾ ਸਰਪ੍ਰਾਈਜ਼ ਜਿਹੜਾ ਹੁਣੇ ਆ ਜਾਏਗਾ?
ਅਰਜੁਨ, ਉੱਠ ਪੈ। ਸੱਚੀ ਛੁੱਟੀ ਵਾਲੇ ਦਿਨ ਨਾ ਰੋਟੀ 'ਚ ਸਾਰਾ ਦਿਨ ਨਿਕਲ ਜਾਂਦਾ, ਰਸੋਈ 'ਚ ਵੀ ਨਾਲ। ਕੋਈ ਹਾਲ ਨਹੀਂ ਇਸ ਬੱਚਿਆਂ ਦਾ। ਪੰਜ ਵੱਜਣ ਚ ਆ ਗਏ ਆ, ਨਾ ਦੁਪਹਿਰ ਦੀ ਰੋਟੀ ਤੇ ਨਾ ਰਾਤ ਦੀ ਰੋਟੀ। ਵੀ ਆ ਜਾ, ਸੁਣ ਲੈ ਭਰਾਵਾ। ਫੋਨ, ਦੀਦੀ ਦਾ ਫੋਨ, ਸੁੱਖ ਹੋਵੇ ਸਹੀ। ਹੈਲੋ।
ਹੈਲੋ,
ਹਾਂ ਰਿਧੀ ਪੁੱਤਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਈ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ। ਮੈਂ ਜਦੋਂ ਤੇਰਾ ਫੋਨ ਦੇਖਦੀ ਆ ਨਾ ਤੇ ਮੇਰਾ ਹਊਆ ਜਿਹਾ ਨਿਕਲ ਜਾਂਦਾ ਵਾ ਕਿ ਪਤਾ ਨਹੀਂ ਸੁੱਖ ਹੋਵੇ ਸਹੀ, ਮੇਰੀ ਧੀ ਨੇ ਫੋਨ ਕੀਤਾ ਵਾ। ਹਾਂ ਦੱਸ ਪੁੱਤਰ।
ਮੰਮੀ, ਪਹਿਲੇ ਸਾਰੀਆਂ ਗੱਲਾਂ ਛੱਡੋ, ਮੈਨੂੰ ਦੱਸੋ ਪਾਪਾ ਕਿੱਧਰ ਨੇ?
ਪੁੱਤਰ, ਤੇਰੇ ਪਾਪਾ ਗਏ ਬਾਹਰ, ਤੇ ਤੂੰ ਪਹਿਲਾਂ ਮੈਨੂੰ ਦੱਸ, ਕੋਈ ਜ਼ਰੂਰੀ ਕੰਮ ਸੀ ਪਾਪਾ ਨਾਲ?
ਹਾਂਜੀ, ਮੈਂ ਪਾਪਾ ਨਾਲ ਹੀ ਗੱਲ ਕਰਨੀ ਹੈ।
ਪਹਿਲਾਂ ਨਾ ਤੂੰ ਮੇਰੀ ਗੱਲ ਸੁਣ। ਅੱਜ ਤੇਰਾ ਫੋਨ ਸੁਣ ਕੇ ਨਾ ਮੈਂ ਬੜੀ ਖੁਸ਼ ਹੈਗੀ ਆ। ਅੱਜ ਤੂੰ ਖੁਸ਼-ਖੁਸ਼ ਹੈਗੀ ਆ। ਦੇਖਿਆ ਨਾ, ਇਹ ਮਾਂ ਦੀਆਂ ਆਂਦਰਾਂ ਹੁੰਦੀਆਂ, ਝੱਟ ਮਾਂ ਨੂੰ ਪਤਾ ਲੱਗ ਜਾਂਦਾ ਧੀ ਦੁਖੀ ਕਿਦੋਂ ਹੈ ਤੇ ਸੁਖੀ ਕਿਦੋਂ ਹੈ। ਮੈਨੂੰ ਤੂੰ ਨਾ ਐਸੇ ਕਾਰਨ ਫੋਨ ਨਹੀਂ ਕੀਤਾ ਲੱਗਦਾ, ਜਦੋਂ ਤੂੰ ਖੁਸ਼ ਹੁੰਨੀ ਹੈ ਨਾ, ਤੂੰ ਕੋਈ ਨਾ ਕੋਈ ਚੀਜ਼ ਦੀ ਡਿਮਾਂਡ ਰੱਖਣੀ ਹੈ। ਤੇ ਦੱਸ, ਕੋਈ ਚੀਜ਼ ਚਾਹੀਦੀ ਪੁੱਤਰ?
ਮੰਮੀ, ਜੇ ਤੁਸੀਂ ਇੰਨੀ ਜਿੱਦ ਕਰਦੇ ਪਏ ਹੋ, ਪੁੱਛਦੇ ਪਏ ਹੋ ਨਾ, ਫਿਰ ਮੈਂ ਦੱਸ ਹੀ ਦਿੰਨੀ ਆ।
ਦੱਸ ਪੁੱਤਰ।
ਤੁਸੀਂ ਵਿਆਹ ਦੇ ਵਿੱਚ ਮੈਨੂੰ ਗੱਡੀ ਦੇਣੀ ਸੀ ਨਾ?
ਹਾਂ ਹਾਂ।
ਹੁਣ ਤੁਸੀਂ ਮੈਨੂੰ ਗੱਡੀ ਦਿਓ, ਉਹ ਵੀ ਇਹਨਾਂ ਦੇ ਪਸੰਦ ਦੀ। ਇਹਨਾਂ ਨੇ ਮੈਨੂੰ ਕਲਰ ਵੀ ਦੱਸਤਾ ਹੈ ਤੇ ਗੱਡੀ ਵੀ ਦੱਸਤੀ। ਹੁਣ ਆਪਾਂ ਕਰਨਾ ਸਰਪ੍ਰਾਈਜ਼। ਇਹ ਗੱਲ ਸਿਰਫ ਤੁਹਾਡੇ 'ਚ, ਪਾਪਾ 'ਚ ਤੇ ਮੇਰੇ 'ਚ ਹੋਣੀ ਚਾਹੀਦੀ, ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ।
ਕੋਈ ਗੱਲ ਨਹੀਂ ਪੁੱਤਰ, ਗੱਡੀ ਦੀ ਕਿਹੜੀ ਗੱਲ ਹੈ? ਤੂੰ ਮੈਨੂੰ ਪਹਿਲਾਂ ਦੱਸਿਆ ਹੁੰਦਾ ਤੇ ਮੈਂ ਤੇਰੇ ਨਾਲ ਪਾਪਾ ਨਾਲ ਗੱਲ ਕਰਕੇ ਤੇ ਤੈਨੂੰ ਮੈਂ ਗੱਡੀ ਪਹੁੰਚਾ ਦੇਣੀ। ਗੱਡ-
ਬਸ ਹੁਣ ਪਾਪਾ ਆਂਦੇ ਆ, ਤੁਸੀਂ ਜਲਦੀ ਜਲਦੀ ਉਹਨਾਂ ਨਾਲ ਗੱਲ ਕਰ ਲੈਣਾ ਤੇ ਮੈਨੂੰ ਫੋਨ ਕਰਕੇ ਦੱਸ ਦੇਣਾ। ਪਹਿਲੇ ਦੇ ਮੈਨੂੰ ਪੁੱਛ ਲੈਣਾ, ਮੇਰੇ ਕੋਲ ਕੋਈ ਹੋਵੇ ਨਾ, ਐਵੇਂ ਨਾ ਬੋਲੀ ਜਾਈਓ, ਐਵੇਂ ਇੱਧਰ ਕੋਈ ਸੁਣ ਲਏਗਾ।
ਲੈ।
ਆਪਾਂ ਕਰਨਾ ਸਰਪ੍ਰਾਈਜ਼।
ਲੈ ਪੁੱਤਰ, ਇਹ ਕਿਹੜੀ ਗੱਲ ਕੀਤੀ ਓ? ਸਰਪ੍ਰਾਈਜ਼ ਹੈ ਨਾ ਤੇ ਸਰਪ੍ਰਾਈਜ਼ ਹੀ ਰਹੇਗਾ। ਤੂੰ ਕੋਈ ਚਿੰਤਾ ਨਹੀਂ ਕਰਨੀ ਤੇ ਮੈਂ ਤੇਰੇ ਪਾਪਾ ਨਾਲ ਗੱਲ ਕਰਾਂਗੀ ਤੇ ਤੇਰੀ ਗੱਡੀ ਤੈਨੂੰ ਪਹੁੰਚ ਜਾਏਗੀ।
ਠੀਕ ਹੈ, thank you mama so much.
Okay ਬੇਟਾ,
ਲਵ you.
ਗੱਡੀ ਉਹ ਵੀ ਅਚਾਨਕ ਰਿਧੀ ਨੇ ਕਹਿਤਾ ਵਾ, ਉੱਤੋਂ ਝੱਲੀ ਜੀ ਨੇ ਕਹਿਤਾ ਕਿਸੇ ਨੂੰ ਪਤਾ ਨਾ ਲੱਗੇ, ਨਾ ਇੱਧਰੋਂ ਤੇ ਨਾ ਉੱਧਰੋਂ, ਤੇ ਜੇ ਮੈਨੂੰ ਫੋਨ ਕਰੋ ਤੇ ਕਿਸੇ ਨੂੰ ਦੱਸਣਾ ਨਾ, ਮੈਂ ਸਰਪ੍ਰਾਈਜ਼ ਦੇਣਾ ਵਾ। ਮੈਨੂੰ ਤੇ ਇਹਦੀ ਕਹਾਣੀਆਂ ਦੀ ਨਾ ਕੁਝ ਸਮਝ ਨਹੀਂ ਲੱਗੀ।